ਇਹ ਗੋਗੇ ਸਾਹ ਵਾਲਾ ਮੁੱਦਾ ਜਿਹੜਾ ਹੈ ਖਤਮ ਕਰਨ ਵਾਸਤੇ ਇਹ ਸਾਰਾ ਡਰਾਮਾ ਚੱਲ ਰਿਹਾ ਹੈ ਪਿਛਲੇ 5-7 ਦਿਨਾਂ ਤੋਂ ਇੱਕ ਬੰਦੇ ਪਿੱਛੇ ਜਿਹੜੀ ਕਹਾਣੀ ਚੱਲਦੀ ਹੈ ਦੱਸਣ ਦੀ ਲੋੜ ਨਹੀਂ ਉਹ 5 ਤਰੀਕ ਨੂੰ ਅੱਜ ਟੈਨ ਕੀਤਾ ਗਿਆ ਕਿਉਂਕਿ ਇਸ ਦਿਨ ਤੇ ਉਹਨੂੰ ਅੱਜ ਪ੍ਰੋਗਰਾਮੋਂ ਕੱਢ ਦਿੱਤਾ ਗਿਆ ਤੇ ਬਿਲਕੁਲ ਸਹੀ ਜਾਣਕਾਰੀ ਮੈਂ ਤੁਹਾਨੂੰ ਮੁੱਖਾ ਜੀ ਕਰਦੇ ਜਾਣਾ ਹਾਂਗਾ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਕਾਲੀਦਾ ਨੇ ਇੱਕ ਮਾਸਟਰ ਰਾਮ ਜੀ ਉਹ ਕਹਾਣੀ ਕੀਤੀ ہوئی ਹੈ ਜਿਵੇਂ ਕਿ ਪੰਜਾਬ ਅਸੀਂ ਲੋਕਿਆ ਸੀ ਉਹ ਮਚਾਉਂਦੇ ਹੋਏ ਉਸ ਨੂੰ ਕਿਉਂ ਨਾ ਸੀ ਬਿਲਕੁਲ ਟਾਰਗੇਟ ਕੀਤਾ ਜਾਵੇ ਅਜੇ ਉਹਨਾਂ ਨੇ 28% ਦਾ ਪ੍ਰੋਗਰਾਮ ਦਿੱਤਾ ਹੈ ਅਸੀਂ ਸੋਚਿਆ ਸੀ ਆਪਣੇ ਮਤਲਬ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨੇ ਚਾਹੁੰਦਾ ਕਿ ਜਿਹੜਾ ਇਹਨਾਂ ਦਾ ਪ੍ਰੋਗਰਾਮ ਹੈ ਅਸੀਂ ਕੋਸ਼ਿਸ਼ ਅਸੀਂ ਪਬਲਿਕਟ ਸੁਵਾ ਕੇ ਆਹੇ ਸਾਰੀ ਗੱਲਾਂ ਸਭ ਤੋਂ ਪਹਿਲਾਂ ਕੌਂਕ੍ਰੀਟ ਸਭ ਵਾਲਾ ਪ੍ਰੋਗਰਾਮ ਜਿਹੜੀ ਗੱਲਾਂ ਗੇਟ ਨੂੰ ਨੱਥੇ ਨੰਬਰ ਤੇ ਰੱਖੀਏ ਬਾਕੀ ਸਵਾਲ ਕਰਕੇ ਪਬਲਿਕਟ ਸੁਭਾਈ ਇਹਨਾਂ ਦੇ ਪ੍ਰੋਗਰਾਮ ਦੇ ਅੱਗੇ ਇੱਕ ਦਿਨ ਉਹ ਜਿਹੜਾ ਹੈਗਾ ਉਹਨੇ ਪਿੰਡਾਂ ਦੇ ਵਿੱਚ ਕਿੱਥੇ ਕਿੱਥੇ ਇਹਨਾਂ ਨੇ ਜਾਣਾ ਹੈ ਉੱਥੇ ਜਾ ਕੇ ਲੋਕਾਂ ਦੇ ਵਿੱਚ ਦੱਸਿਆ ਜਾਵੇ ਕਿ ਇਹਨਾਂ ਨੂੰ ਸਵਾਲ ਕਰੋ ਇਹ ਬਚਿਆਰੇ ਪੁੱਛੋ ਇਹਨਾਂ ਤੋਂ ਬਿਨਾਂ ਕਿਹਨੇ ਲੁਟਿਆ ਇਹ ਮੈਂ ਸੁਣਾ ਦੇਣੀ ਚਾਹੁੰਦਾ ਅੱਜ ਪੰਜ ਬਿਆਰੀ ਇੱਥੇ ਬੈਠੇ 100 ਵੱਡੀ ਕੋਈ ਭਾਵਨ ਨਹੀਂ ਹੁੰਦੀ ਮੇਰੀ ਗੁੱਦੀ ਦੇ ਮੱਥੇ ਜਿੰਨੀ ਕਿ ਮੈਂ ਡਾਕਟਰ ਹੀ ਲੱਗਦਾ ਇਥੋਂ ਹੀ ਕੋਈ ਹੁਕਮ ਨਮਾਜ਼ਾ ਦੇਊਗਾ ਉਹ ਲੋਕਾਂ ਦਾ ਕੁੱਤਰ ਜਿਹੜਾ ਮੇਰੇ ਕਬਜ਼ੇ ਤੇ ਆਇਆ ਸੀ ਕਿਸੇ ਗੜੀ ਵਾਲੇ ਕਬਜ਼ੇ ਤੇ ਆਉਂਕੋ ਕੁਝ ਨਹੀਂ ਹੋਣਾ ਮੈਂ ਤਾਂ ਸਾਹਮਣੇ ਕਰਕੇ ਗੁੰਡੇ ਗਿਆ ਸੀ ਛੇ ਮਿੰਨਿਟ ਜੇ ਲੱਟਿਆ ਜੇ ਹੁਣ ਵੀ ਬੋਲਦੇ ਰਹਾਂਗੇ ਇਹ ਇੱਕ ਬਹੁਤ ਵੱਡਾ ਵਿਸ਼ਾ ਹੈ ਲੋਕਾਂ ਦੇ ਵਿੱਚ ਜਾਗਰੂਕੀ ਦਾ ਜੇ ਲੋਕ ਜਾਗਣਗੇ ਇਹਨਾਂ ਦੀ ਹਿੰਮਤ ਨਹੀਂ ਇਨਸਾਫ ਜਿਹੜਾ ਨਾ ਲੈਣੇ ਬਰਿੰਦਰ ਸਿੰਘ ਕੋਈ ਬਹੁਤ ਵੱਡਾ ਕੋਈ ਜੋਧਾ ਨਹੀਂ ਹੈਗਾ ਠੀਕ ਹੈ ਕੋਟ ਨੇ ਸੱਚ ਬੁਲਾਇਆ ਤਾਂ ਇਹਨਾਂ ਦਾ ਕੰਪਿਊਟਰ ਇਹਨਾਂ ਦਾ ਜਿਹੜਾ ਗਰਜਰਪੁਰਾ ਸਾਹਮਣੇ ਆ ਗਿਆ ਕਿ ਇਹਨਾਂ ਦੇ ਬੱਲੇ ਕੁਝ ਨਹੀਂ ਕਿਉਂਕਿ ਚੋਰ ਠੱਗ ਲੁਟੇਰੇ ਜਿਹੜੇ ਹੁੰਦੇ ਆ ਬਹਾਦਰ ਨਹੀਂ ਹੋ ਸਕਦੇ ਅਲਸਲਾ ਫੈਦੂ ਜੀ ਬਤੇ ਮੈਂ ਗੱਲ ਖੋਣ ਦੀ ਤੇ ਸੋਕੇ ਦੀ ਕਰਾਂਗਾ ਕਿਛੇ ਨਹੀਂ ਗੱਲਾਂ ਸਾਡੀਆਂ ਹੋ ਗਈਆਂ ਸਲਾਹ ਇਹ ਦੇ ਲਈ ਬਹੁਤ ਚੁਸਤੀ ਬਤਾਉ ਖੈਰ ਉਹ ਵੀ ਕਰਦੀ ਕੋਸ਼ਿਸ਼ ਕਰਾਂਗੇ ਠੀਕ ਲੱਗੀ ਹੋਵੇ ਤੇ ਅਮਲ ਕੀਤਾ ਜਾ ਸਕਦੇ ਹੈ ਇੱਕ ਤਾਂ ਕੱਟ ਹੋਇਆ ਸੀ ਕੁਝ ਦਿਨ ਪਹਿਲਾਂ ਨਾਮ ਨੇਵੀ ਰੋਡ ਦੇ ਕੋਲ ਇੱਕ ਕਹਿ ਦਿੱਤੇ ਬਹੁਤ ਵੱਡਾ ਕੱਟ ਕੀਤਾ ਸਮਾਜ ਸੇਧੀਆਂ ਨੇ ਉਸ ਤੋਂ ਬਾਅਦ ਉੱਥੇ ਕੋਈ ਇੱਕ ਮੁੱਦੇ ਤੋਂ ਇਲਾਵਾ ਜਿਹੜਾ ਸੀ ਕੋਈ ਮੁੱਦਾ ਪੰਜਾਬ ਦਾ ਨਹੀਂ ਬਚਾਇਆ ਗਿਆ ਛਡੇ ਵੱਡੇ ਕੱਟ ਦੇ ਉਸ ਤੋਂ ਅਗਲਾ ਪ੍ਰੋਗਰਾਮ ਉਹਨਾਂ ਨੇ ਦਿੱਤਾ 5 ਤਰੀਕ ਦਾ ਜਿਹੜਾ ਬਦਲ ਕੇ 3 ਤਰੀਕ ਕੀਤੀ ਗਈ ਹੈ ਮੈਂ ਦੱਸਣਾ ਚਾਹੁੰਦਾ ਹੈ ਇਹਦੇ ਨਾਲ ਕਨਸਰਨ ਆਇਆ ਦਾ ਉਹ ਸਰਕਾਰ ਜਿਹੜੀ ਹੈ ਇਹ ਸਾਰੇ ਇਲੈਕਸ਼ਨਾਂ ਦੇ ਜਿਹੜੇ ਚੱਲਣਾ ਕਰ ਰਹੀਆਂ ਉਹ ਇਹ ਇੱਕ ਢੰਗ ਕਰਕੇ ਇਹ ਡਰਾਮੇਬਾਦੀ ਦੀਆਂ ਕਰ ਰਹੀਆਂ ਤਾਂ ਕਿ ਲੋਕਾਂ ਦੇ ਵਿੱਚ ਇੱਕ ਮੇੜੇ ਗੁੱਦੇ ਅਫਰ ਨੁਜਾਣ ਇਹ ਕੌਕੇ ਸਾਹ ਵਾਲਾ ਮੁੱਦਾ ਜਿਹੜਾ ਇਹਨੂੰ ਖਤਮ ਕਰਨ ਵਾਸਤੇ ਇਹ ਸਾਰਾ ਡਰਾਮਾ ਚੱਲ ਰਿਹਾ ਹੈ ਪਿਛਲੇ 5-7 ਦਿਨਾਂ ਤੋਂ ਇੱਕ ਬੰਦੇ ਪਿੱਛੇ ਜਿੰਟ ਕਾਣੀ ਚੱਲਦੀ ਹੈ ਦੱਸਣ ਦੀ ਲੋੜ ਨਹੀਂ ਉਹ 5 ਤਰੀਕ ਨੂੰ ਅੱਜ ਟੈਨ ਕੀਤਾ ਗਿਆ ਕਿਉਂਕਿ ਇਸ ਦਿਨ ਤੇ ਪ੍ਰੋਗਰਾਮ ਅੱਜ ਪ੍ਰੋਗਰਾਮ ਮੁਕਾਫਾ ਡੋਕਤਾ ਜਾਵੇ ਤੇ ਬਿਲਕੁਲ ਸਹੀ ਜਾਣਕਾਰੀ ਮੈਂ ਤੁਹਾਨੂੰ ਮੁਕਾਸ਼ੀ ਕਰਦੇ ਜਾਹਾਂਗਾ ਠੀਕ ਹੈ ਜੀ ਸਭ ਠੀਕ ਤੇ ਇਹ ਜੀਜ਼ਾ ਜਿਹੜੀਆਂ ਹਨੀਆਂ ਜੀ ਸਰਕਾਰ ਦੀ ਜੀ ਬਾਰੇ ਕਿਉਂਕਿ ਇਹ ਭੱਜਦੇ ਐ ਕਿਉਂਕਿ ਅੱਜ ਨਾਲ ਦੇ ਸੱਤੇ ਜ਼ਿੰਮੇਵਾਰੀ ਪੈਂਦੀ ਹੈ ਰਿਪੋਰਟਾ ਹੁਣ ਇਹਨਾਂ ਦੇ ਬੜੇ ਖੁਲਗੀਆਂ ਉਸ ਕਰਕੇ ਇਹਨਾਂ ਨੇ ਇਹਨਾਂ ਵੀ ਨਵੇਂ ਮੁੱਦੇ ਦੇ ਕੇ ਸਾਲ ਜਿਹੜਾ ਹੈ ਪਾਸੇ ਲੜਾਇਆ ਇਸ ਦਲ ਦੀ ਜਾਗਰਤੀ ਹੋ ਰਹੀ ਹੈ ਪਿਛਲੀ ਗੱਲ ਕਰ ਲਈਏ ਤੁਸੀਂ 10-10 30 ਸਾਲ 92 ਤੋਂ ਲੈ ਕੇ 22 ਤੱਕ 15-15 ਸਰਕਾਰ ਸਾਥੀਆਂ ਦੋਨੋਂ ਸਰਕਾਰਾਂ ਜਿਹੜੀਆਂ ਕਾਲੀ ਅਦੇਗਾ ਕੋਸੇ ਰਹੀਆਂ ਜੋ ਤੁਹਾਡੇ ਸਾਹਮਣੇ ਉਹਦੇ ਬਾਰੇ ਕਿਕਰ ਕਰਦੀ ਕੋਈ ਲੋਕ ਨਹੀਂ ਹੈ ਤੇ ਨਾ ਸਰਕਾਰ ਦੀ ਗਲਤ ਹੋ ਗਈ ਹੈ ਹੁਣ ਕਰਨਾ ਕੀ ਬੰਦਾ ਜੋ ਸੀ ਸੋਚਦੇ ਸੀ ਅਸੀਂ ਦਾ ਮੈਂ ਤਾਂ ਇਕੱਲਾ ਆਪਣੀ ਐ ਜਾਂ ਜੋਧਾ ਸਾਹਿਬ ਬਾਪੂ ਮਲਕੌਰ ਸਿੰਘ ਜੀ ਕੁਝ ਲੋਕ ਕਾਫਲਾ ਬਣਿਆ ਜਿਹੜੇ ਅੱਜ ਇਕੱਠੇ ਲੱਦੇ ਆਂ ਅਸੀਂ ਆਪਣੀ ਸਮਰੱਥਾ ਦੇ ਮੁਤਾਬਕ ਆਪਣਾ ਸਿਰੱਖ ਜਾਰੀ ਰੱਖਦੇ ਆ ਹੁਣ ਵੀ ਉਹ ਕਮੇਟੀ ਘੜਿਆ ਵਾਲਾ ਜਿਹੜਾ ਹੈਗਾ ਤੱਕਾ ਹੋਇਆ ਬਿਲਕੁਲ ਜਿਹੜੀ ਅੱਜ ਜਵਾਨੀ ਦਾ ਕਾਰਡ ਹੋ ਰਿਹਾ ਇਹ ਤਾਂ ਆਪਾਂ ਬੈਠੇ ਹੀ ਆਂ ਤਾਂ ਕਾਹਦੇ ਦੇਸ ਤੋਂ ਵੱਡੀ ਦਾ ਦਸਾਂ ਕੁ ਹੀ ਆਈ ਪਰ ਅੱਜ ਵੀ ਜਿਹੜੀ ਜੋਰੇ ਰੱਖਦੇ ਕੋੜੇ ਨੌਜਵਾਨਾਂ ਇਸੋਲੇ ਦਿਨ ਦੇ ਵਿੱਚ ਕਿਤੇ ਚਾਰ ਪੰਜ ਦਿਨ ਕੌਂਟਰ ਕੀਤੇ ਨੇ ਅੱਜ ਇਸ ਗੱਲ ਤੇ ਜਾਗਣ ਦੀ ਲੋੜ ਹੈ ਪਿਛਲੀ ਗੱਲ ਤਾਂ ਕਰਨੀ ਕਰਨੀ ਹੈ ਕਿ ਅਗੇ ਅਸੀਂ ਆਪਣਾ ਅੱਜ ਹੀ ਕਰ ਚਾਈਏ ਉਹਦੇ ਬਾਰੇ ਵੀ ਆਪਾਂ ਨੂੰ ਜਰੂਰ ਜਿਹੜਾ ਹੈਗਾ ਇਹਦਾ ਅਹਿਸਾਸ ਕਰਨਾ ਚਾਹੀਦਾ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਕਾਲੀਦਲ ਨੇ ਇੱਕ ਮਾਰਕ ਵੀ ਆਮ ਜਾ ਉਹ ਕਾਇਤਾ ਕੀਤੀ ਹੋਈ ਹੈ ਜਿਨੇ ਕਿ ਪੰਜਾਬ ਅਸੀ ਹੁੰਦੇ ਆ ਤੇ ਉਹ ਬਚਾਉਂਦੇ ਹੋਏ ਉਸ ਨੂੰ ਕਿਉਂ ਨਾ ਸੀ ਬਿਲਕੁਲ ਟਾਰਗੇਟ ਕੀਤਾ ਜਾਵੇ ਅਜੇ ਉਹਨਾਂ ਨੇ 28 ਦਿਨ ਦਾ ਪ੍ਰੋਗਰਾਮ ਦਿੱਤਾ ਹੈ ਅਸੀਂ ਸੋਚਿਆ ਸੀ ਆਪਣੇ ਮੁਤਾਬਕ ਅੱਜ ਮੈਂ ਧੋੜੇ ਨਾਲ ਗੱਲਬਾਤ ਹੀ ਕਰਨ ਚਾਹੁੰਦਾ ਕਿ ਜਿਹੜਾ ਇਹਨਾਂ ਦਾ ਪ੍ਰੋਗਰਾਮ ਹੈ ਅਸੀਂ ਸੋਚਿਆ ਸੀ ਕੌਂਟਰੈਕਟ ਸੁਵਾ ਕੇ ਆਹੇ ਸਾਰੇ ਜਲਾ ਸਭ ਤੋਂ ਪਹਿਲਾਂ ਕੌਂਟਰੈਕਟ ਸਭ ਵਾਲਾ ਪ੍ਰੋਗਰਾਮ ਡਿਜੀਟਲ ਗੇਟ ਨੂੰ ਨੰਬਰ ਤੇ ਰੱਖ ਕੇ ਤੇ ਬਾਕੀ ਸਵਾਲ ਕਰਕੇ ਪਬਲਿਕ ਚ ਭਾਈ ਇਹਨਾਂ ਦੇ ਪ੍ਰੋਗਰਾਮ ਦੇ ਅੱਗੇ ਇੱਕ ਦਿਨ ਉਹ ਜਿਹੜਾ ਹੈਗਾ ਉਹਨੇ ਪਿੰਡਾਂ ਦੇ ਵਿੱਚ ਕਿੱਥੇ ਕਿੱਥੇ ਇਹਨਾਂ ਨੇ ਜਾਣਾ ਹੈ ਉੱਥੇ ਜਾ ਕੇ ਲੋਕਾਂ ਦੇ ਵਿੱਚ ਦੱਸਿਆ ਜਾਵੇ ਕਿ ਇਹਨਾਂ ਨੂੰ ਸਵਾਲ ਕਰੋ ਕਿ ਅਖਿਾਰੇ ਪੁੱਛੋ ਇਹਨਾਂ ਤੋਂ ਪੰਜਾਬ ਕਿਹਨੇ ਲੁੱਟਿਆ ਇਹ ਮੈਂ ਸਲਾਹ ਦੇਣੀ ਚਾਹੁੰਦਾ ਅੱਜ ਪੰਜ ਪਿਆਰੇ ਇੱਥੇ ਬੈਠੇ ਐ ਸੋ ਵੱਡੀ ਕੋਈ ਭਾਵਨ ਨਹੀਂ ਹੁੰਦੀ ਮੇਰੀ ਗੁਦੀ ਦੇ ਮਤਲਬ ਜਿਵੇਂ ਕਿ ਮੈਂ ਡਾਕਟਰ ਹੀ ਲੱਗਦਾ ਇੱਥੋਂ ਹੀ ਕੋਈ ਹੁਕਮਨਾਮਾ ਜਾਰੀ ਹੋਊਗਾ ਉਹ ਲੋਕਾਂ ਦਾ ਤੱਕ ਜਿਹੜਾ ਉਹਦੇ ਕਬਜ਼ੇ ਤੇ ਆਇਆ ਸੀ ਤੁਸੀਂ ਜਿਹੜੀ ਵਾਲੇ ਕਬਜ਼ੇ ਜਾਓ ਕੋਈ ਕੁਝ ਨਹੀਂ ਹੋਣਾ ਇਹ ਨਿਕੋਲੀ ਕੋਈ ਵੋਇ ਜਿਹੜੀ ਲੋਕ ਜਿਹੜੀ ਮੰਗਦੀ ਆ ਉਹ ਦਿੱਤੀ ਜਾਵੇ ਇਹਨਾਂ ਦੀ ਯਾਤਰਾ ਜਿਹੜੀ ਹੈ ਉਹਨਾਂ ਨੂੰ ਬਿਲਕੁਲ ਜੇ ਆਪਾਂ ਅੱਗੇ ਲਾ ਕੇ ਇਸ ਤਿਹੇ ਜਿਹੜਾ ਕੋਈ ਪ੍ਰੋਗਰਾਮ ਬਣਾ ਲਾਂਗੇ ਇਸ ਦਾ ਪਹਿਲੇ ਬੜੀ ਬੈਠੀ ਅਸੀਂ ਨਾਲ ਅਸਤਾ ਜਿੱਥੇ ਕਹੂੰ ਹਾਜ਼ਰ ਹੈ ਇਹ ਦੇ ਕਰ ਲਿਆ ਜਾਵੇ ਤਾਂ ਇਹ ਬਹੁਤ ਵੱਡਾ ਇੱਕ ਸਨੇਹਾ ਜਾਊਗਾ ਦੂਜਾ ਆਇਨਾ ਹੈਗਾ ਇੱਕ ਨਵਜੋਨ ਸਿੰਘ ਸਿੱਧੂ ਨਾਂ ਦਾ ਆਖਾ ਜਿਹੜਾ ਅੱਜ ਬਾਕੀਆਂ ਤੋਂ ਨਜ਼ਰਦਾ ਜਿਹਦੇ ਕੇ ਪੀਐਸ ਤੋਂ ਛੱਡ ਗਿਆ ਹੋਇਆ ਸਾਰੀਆਂ ਜਿਹੜੀ ਹੈ ਉਹਦੀਆਂ ਗੈਸਟਾ ਮੈਂ ਤੁਹਾਨੂੰ ਦੇਖੂਗਾ ਵੀ ਇਹ ਵੀ ਵੀਡੀਓ ਰਿਕਾਰਡਿੰਗ ਲੈ ਰਿਹਾ ਜੀ ਕਿੰਦਾ ਅਸੀਂ ਹਰ ਗੈਰਤ ਮੰਗ ਪੰਜਾਬੀ ਉਹ ਜਿਹੜਾ ਹੈਗਾ ਦੁੱਖ ਹੈ ਉਸ ਸੰਦ ਦੇ ਜਾਪ ਦਾ ਮੈਨੂੰ ਲੱਗਦਾ ਜੇ ਮੈਂ ਤੁਹਾਨੂੰ ਬਤਾऊं ਇਹ ਬਾਕੀ ਮੇਰੇ ਆਸਰੇ ਵਿੱਚ ਪੁਰਾਣੇ ਪੜੀਆਂ ਬਾਦੋਂ ਵਸੇ ਦੁਬਾਰਾ ਕਿ ਅਸੀਂ ਕਦੇ ਕੋਈ ਗੱਲ ਨਹੀਂ ਅደረਗੀ ਸਦੀ ਕੋਈ ਸਵਾਲੀ ਨਹੀਂ ਕਰੀ ਅਸੀਂ ਸਵਾਲ ਕਰਨ ਉਹ ਜਿਹੜੇ ਹੈਗੇ ਆ ਉਹ ਭੁੱਲ ਗਏ ਆ ਜਾਂ ਡਰਦੇ ਆ ਕਿ ਕੁਝ ਬੱਤੀ ਕਰੋ ਬੰਦੇ ਸੇ ਗੱਲ ਹੀ ਗੱਲ ਉਹ ਇਸੇ ਮੈਂ 6 ਮਹੀਨੇ ਰਹਿ ਜਾ ਕੇ ਆਇਆ ਹਾਂ ਪਰ ਜਿਹੜੇ ਹੱਬ ਹੈਗੇ ਦੂਸਰੇ ਪਾਈਦਾਰੇ ਉਹਦੇ ਉੱਤੇ ਬੜਿਆ ਜਿਹਾ ਮੰਨ ਲੈ ਪਾਜੀ ਰਹਿ ਚੱਲ ਜੀ ਦਾ ਮੈਂਮਰ ਨਾਲ ਤਕਰੀਬਨ ਰੋਜ਼ ਮੁਲਾਕਾਤ ਹੁੰਦੀ ਰਹੀ ਹੈ ਬਹੁਤ ਗੱਲਾਂ ਬੱਤਾ ਹੋਈਆਂ ਹੈ ਕਰੇ ਗੁਜਾਰਾ ਉਹਨਾਂ ਨਾਲ ਕੋਈ ਛੋੜਾ ਗੱਲ ਹੋਵੇ ਤਾਂ ਪਰਸੇ ਲੈਣੀ ਸਾਡਾ ਹਿੱਸਾ ਲੱਗ ਜਾਣਾ ਤਾਂ ਦਾ। ਇਹ ਕੋਈ ਪੇਸਾਂ ਗੱਲ ਨਹੀਂ ਹੈ। ਪੇਸ ਜਿਹੜੇ ਹੈਗੇ ਉਹ ਕਿਸੇ ਤਰ੍ਹਾਂ ਦੇ ਨਹੀਂ ਹੋਣ। ਸਿੱਕੀ ਜਿਹੜੀ ਹੈਗੀ ਹੈ ਦਿਲ ਤੋਂ ਹੋਣੀ ਚਾਹੀਦੀ ਹੈ। ਮਾਰਗੇ ਵੀ ਗਲਤੀ ਕੀਤੀ ਜਿਵੇਂ ਪੇਸ ਦੇ ਰੂਪ ਵਿੱਚ ਇਹਨਾਂ ਨੇ ਪੱਥਰ ਨੂੰ ਸੁਰੇ ਮਾਰ ਕੇ ਬੈਠਾ ਤੇ ਕਾਲੀ ਦਾ ਬਾਦਲ ਨੇ ਕਾਂਸ ਬਣਿਆ ਨੇ। ਇਹ țeਸ ਭਾਗੇ ਜਿਹੜਾ ਪਰਨ ਠੱਗਿਆ ਲੋਕਿਆ। ਅਸੀਂ ਤੁਰੇ ਅਸੀਂ ਆਪਣੀ ਗੁਰਾਂ ਘਰ ਹੀ ਦੇਖੀਏ। ਅਸੀਂ ਸਾਰਾ ਕੁਝ ਉਹਨਾਂ ਜਿਹੜਾ ਛੱਡ ਗਿਆ। ਅਸੀਂ ਦੇਖੀਏ ਕਿ ਅਸੀਂ ਕੀ ਦੀ ਗਲਤੀ ਕਰ ਬੈਠੇ ਇਹਦੇ ਨਾਲ ਅਸੀਂ ਕੀ ਕਰਨ ਵਾਲੇ। ਆ ਮਨਵੇਂ ਬੰਦੇ ਸੁਣੇ 2 ਸਾਲਾਂ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਚੰਗੇ ਸਾਬਤ ਕਰਨਾ ਜਿਹੜਾ ਹੈਗਾ ਜੋ ਕਰਦਾ ਤਾਂ ਅੱਜ ਕਹਿਣ ਲੱਗੇ ਇਹਨੂੰ ਤਾਂ ਗਾਲੀ ਮਾਰੀ ਸੀ ਕਿ ਤੂੰ ਤਾਂ ਗਾਲੀ ਕੱਢੀ ਸੀ ਇਹ ਹੀ ਜਿਹੜੀ ਸਾਜ਼ਿਸ਼ ਹੈ ਸਾਡੇ ਨਾਲ ਹੋ ਰਹੀ ਹੈ ਇਹ ਹੀ ਚਾਲਿਸ ਦਾ ਫਰੰਟ ਆਉਂਦੀ ਹੈ ਰੈਡ ਕਿਆ ਇੱਥੇ ਜਿਹੜੇ ਸਿਹਤ ਔਰ ਬਹੁਤ ਅਜ਼ੂਰੀਵਾਨ ਲੋਕ ਬੈਠੇ ਐ ਇੱਥੋਂ ਜੇ ਕੋਈ ਫੈਸਲਾ ਹੋਊਗਾ ਉਹ ਫੈਸਲਾ ਲੈ ਕੋ ਮੌਂ ਚ ਕੋਈ ਦੂਰ ਨਹੀਂ ਹੈ ਭਟਿਆ ਹੋਇਆ ਸੱਚੰ ਦੁਨੀਆ ਬਹੁਤ ਧੂੜੀ ਹੈ ਅਗਲੇ ਜਿਹੜੀ ਅਮੀਰ ਘਰ ਦਸਤ ਮੌਂਦੀ ਹੋਈ ਨਸ਼ੇ ਤੇ ਕੋਈ ਜਲਾ ਹੈਗਾ ਕਰਨੀ ਛੱਡਿਆ ਉਹਨਾਂ ਸ਼ਾਇਦ ਦਾ ਵਪਾਰ ਸਰਕਾਰਾਂ ਨੇ ਕੀਤਾ ਰੜਕੇ ਕੀਤਾ ਸਾਰਿਆਂ ਨੇ ਇਹਨਾਂ ਮਜੂਰੀਆਂ ਨੇ ਕੀਤਾ ਮੈਂ ਨਾਮ ਲੈ ਕੇ ਬੋਲਦਾ ਹਾਂ ਬڑے ਬڑے ਹਾਈ ਕੋਰਟਾਂ ਦੇ ਜੱਜ ਉਹਦੀਆਂ ਟਰੱਕੀਆਂ ਲੈ ਕੇ ਕੋਈ ਬੀਨਪੋਡ ਦਾ ਜੱਜ ਬਣਾਇਆ ਰੱਖਿਆ ਅੱਜ ਜਿਹੜੇ ਜੜੇ ਨੇ ਹੁਣ ਤੱਕੀ ਕੋਰਟ ਬੰਦ ਕੀਤੀ ਐ ਅੱਜ ਹੀ ਆਕਰ ਪੜ ਤੋਂ ਗੀਤਾ ਪੜ੍ਹੇ ਹੋਣਗੇ ਇਹਨੂੰ ਅੱਜ ਐਕਟਿਵ ਕੀਤਾ ਜਿਹੜਾ ਕੀ ਇੰਸਟਿਟਿਊਟ ਬਣਾ ਦਿੱਤਾ ਗਿਆ ਚੌਥੀ ਕੋਰਟ ਬੰਦ ਕਰਨ ਦੇ ਜਿਹੜੇ ਇਨਾਮ ਪਹਿਲਾਂ ਤਾਂ ਮਿਲ ਗਿਆ ਵੀ ਦੁਬਾਰੇ ਜੱਜ ਬਣੂਗਾ ਕਿਸੇ ਰਗੇ ਸੇ ਹਾਈ ਕੋਰਟ ਦਾ ਕੀ ਉਸ ਤੋਂ ਬਾਅਦ ਕੋਈ ਕੋਰਟ ਵੀ ਜਾਊਗਾ ਕਿ ਅਸੀਂ ਚੌਥੀ ਕੋਰਟ ਬੰਦ ਕੀਤੀ ਨਾ ਜੱਦੀ ਇਹਦੇ ਇਨਾਮ ਦੇ ਵਿੱਚ ਮੈਂ ਤਾਂ ਸਾਹਮਣੇ ਖੜ ਕੇ ਗੁੰਡੇ ਗਿਆ ਸੀ ਛੇ ਮਹੀਨੇ ਜੇ ਲੱਟਿਆ ਹੈ ਹੁਣ ਵੀ ਬੋਲਦੇ ਰਹਾਂਗੇ ਇਹ ਇੱਕ ਬਹੁਤ ਵੱਡਾ ਵਿਸ਼ਾ ਹੈ ਲੋਕਾਂ ਦੇ ਵਿੱਚ ਜਾਗਰੂਕੀ ਦਾ ਇਹ ਲੋਕ ਜਗੜਗੀ ਇਹਨਾਂ ਦੀ ਹਿੰਮਤ ਨਹੀਂ ਇਨਸਾਫ ਜਿਹੜਾ ਲਾੜਿਆ ਨੇ ਬਰਬਿੰਦਰ ਸਿੰਘ ਕੋਈ ਬਹੁਤ ਵੱਡਾ ਕੋਈ ਜੋ ਲਾਖ ਹੈਗਾ ਠੀਕ ਹੈ ਕੋਤਨੇ ਸੱਚ ਬੁਲਾਇਆ ਤਾਂ ਇਹਨਾਂ ਦਾ ਕੰਪਿਊਟਰ ਇਹਨਾਂ ਦਾ ਜਿਹੜਾ ਗਰਜਰਪੁਰਾ ਸਾਹਮਣੇ ਆ ਗਿਆ ਕਿ ਇਹਨਾਂ ਦੇ ਮੱਲੇ ਕੁਝ ਨਹੀਂ ਕਿਉਂਕਿ ਚੋਰ ਠੱਗ ਲੁਟੇਰੇ ਜਿਹੜੇ ਹੁੰਦੇ ਆ ਬਹਾਦਰ ਨਹੀਂ ਹੋ ਸਕਦੇ ਤੋਂ ਇਸ ਕਰਕੇ ਆਪਾਂ ਜਿਸ ਇਸ ਜਗ੍ਹਾ ਤੇ ਬੈਠ ਕੇ ਮੈਂ ਆਪਣੀ ਜ਼ਮਤ ਤੱਕ ਕਿਹਾ ਵੀ ਝਾੜਾਂਗਾ ਕੋਈ ਗੱਲਬਾਤ ਕਾਟ ਹੋਵੇ ਜੇ ਅੱਜ ਇੱਕ ਉਹ ਕੋਈ ਫੈਸਲਾ ਹੁੰਦਾ ਪਰ ਉਹ ਜਿਹੜਾ ਹੈਗਾ ਕੁਝ ਛੋਟੀ ਕਰਨਾ ਨਹੀਂ ਉਹ ਵੀ ਉਹ ਇਹਨਾਂ ਨੂੰ ਉਹਦੇ ਤੇ ਕੋਈ ਨਾ ਕੋਈ ਅਮਲ ਕਰਨੇ। ਭਾਵੇਂ ਕਿ ਆਪਾਂ ਇਹਨੂੰ ਡੈਫਰ ਨਾ ਕਰੀਏ ਇਹਨੂੰ ਗਾਹ ਨਾ ਕਰੀਏ ਅਜ ਕੋਈ ਵੀ ਜਿਹੜਾ ਹੈਗਾ ਆਹ ਘਟੋ ਘਟ ਬੋ ਗੱਲਾਂ ਵੀ ਨਹੀਂ ਮੀਂਹ ਕਿੰਨਾਂ ਜੇ ਜੋ ਸਿੰਘ ਸਿੱਧੂ ਬਾਰੇ ਕੋਈ ਨਾ ਕੋਈ ਹੁਕਮ ਜਾਰੀ ਕਰੋਗੇ ਉਹ ਤਾਂ ਪਛਾ ਜਾਵੇ। ਅਸੀਂ ਨਹੀਂ ਕਹਿੰਦੇ ਕਿ ਨਾ ਜਾਵੇ ਲੜ ਰਹੇ ਲੋਕਾਂ ਮੰਗਦੇ ਪਰ ਪਰ ਸਵਾਲ ਤਾਂ ਕਿੱਥੇ ਜਾ ਬੀ ਕੋ ਕੇ ਵੀ ਹੱਲ ਨੂੰ ਸਾਥ ਇਹਾਂ ਸੀ ਕਿਉਂਕਿ ਹਾਂ ਕਿ ਹਰ ਇੱਕ ਗੈਰ ਤੋਂ ਵੱਧ ਪੰਜਾਬੀ ਉਹਦਾ ਜਾਣ ਦਾ ਦੁੱਖ ਹੈ। ਉਹਦਾ ਕੋਈ ਸਵਾਲ ਤਾਂ ਨਹੀਂ ਮੇਰੇ ਉਹਨੇ ਮੱਦਾ ਕਹਿੰਦਾ ਉਹਨੇ ਜਿਸ ਨੇ ਇੱਕ ਪੰਨੇਨੇ ਪਛੜੇ ਉਹ ਕਿਤੇ ਪਾਸੇ ਬੈਠੇ ਤੋਂ ਵੀ ਉਹ ਸਿਰੋਂ ਤੈਂਗੋਂ ਗੋਲਦਾ ਆਂਦਾ ਕਹਿੰਦਾ ਉਹ ਤਾਂ ਪਾਗਲ ਹੈ ਜਿਹੜਾ ਸੌਂ ਕਰਦਾ ਉਹ ਪਾਗਲ ਹੈ ਅਸੀਂ ਕਹਾਂ ਸਾਹਮਣੇ ਬੈਠ ਕੇ ਗੱਲ ਕਰੋ ਮੈਂ ਸਾਰਿਆਂ ਨੂੰ ਤਿਆਰੀ ਕਰ ਚੁੱਕਿਆ ਮੇਰੀ ਠੀਕੀਆਂ ਨੂੰ ਵੱਲ ਵੀ ਮੇਰੇ ਨਾਲ ਆਪਣੇ ਬੈਠੋ ਤੁਸੀਂ ਕਹਿੰਦੇ ਹੋ ਜਮਾਨਤ ਹੋ ਗਈ ਮੇਰੀ ਠੀਕੀਆਂ ਦੀ ਟਰੱਕ ਦੇ ਵਿੱਚ ਮੈਂ ਕਹਿੰਦਾ ਉਹੀ ਫਾਟ ਮੇਰੇ ਸਾਹਮਣੇ ਰੱਖੋ ਜਿਹੜੀ ਉਹ ਅੰਨੇ ਜੱਜਾਂ ਨੇ ਲਿਖੀ ਸੀ ਇਹਦੇ ਵਿੱਚ ਸਾਰਾ ਕੁਝ ਲੱਗਿਆ ਹੋਇਆ ਹੈ ਤੋ ਇਸ ਕਰਕੇ ਰੜੇ ਹੋਏ ਸਾਰੇ ਹੁਣ ਵੀ ਜੋ ਕੁਝ ਹੋਇਆ ਜਿਹੜੀਆਂ ਹਾਈਪੋਰਟ ਜਿਹੜੀਆਂ ਇੰਨੇ ਦੁਕਾਨਾਂ ਬਣੀਆਂ ਮੇਰਾ ਦੀ ਮੈਂ ਹਮੇਸ਼ਾ ਕਹਾਂਗਾ ਮੈਨੂੰ ਤਾਂ ਕੋਈ ਡਰ ਨਹੀਂ ਕਿ ਕਿਸੇ ਵੀ ਨਾਦੀ ਨੈਮ ਤੇਰੇ ਮੇਰੇ ਤੇ ਹੋਰ ਪਾਈ ਦੀ ਫਿਰ ਭੇਜਣ ਦੇ ਦੁਬਾਰਾ ਗੈਰ ਦੇਸ਼ੀ ਕਪੜੇ ਨਾਲ ਲੈ ਕੇ ਗਿਆ ਕਿ ਮੈਨੂੰ ਪਤਾ ਜੇਲ੍ਹ ਤੇ ਜਾਣਗੇ ਪਰ ਇਹਨਾਂ ਨੇ ਇਹ ਕੀ ਜੱਜਸ ਵਗੈਰਾ ਪੜਨਾ ਹੋਰ ਬਹੁਤ ਕੁਝ ਕਰਨਾ ਸਮੇਂ ਸਮੇਂ ਤੇ ਗੱਲ ਕਰਦੇ ਰਹਾਂਗੇ ਪਰ ਬੇਸ਼ੱਕ ਅੱਜ ਇਹ ਹੈ ਕਿ ਤੁਸੀਂ ਅੱਜ ਤੇ ਦਿਨ ਨੂੰ ਅਜਾਈ ਨਾ ਜਾਣਦੇ ਅਸੀਂ ਅੱਜ ਕੋ ਦੇਖੋ ਜਿਹੜਾ ਹੈਗਾ ਹੁਕਮ ਜਾਰੀ ਹੋ ਗਈ ਜੀ ਤੇ ਅਮਲ ਹੋਣ ਵਾਸਤੇ ਦੇਰ ਨਹੀਂ ਆਉਣੀ ਲੋਕ ਸਾਰੇ ਫੁੱਟੇ ਪਏ ਆ ਬਹੁਤ ਬੁਰਾ ਹਾਲਤ ਹੈ ਕੋਈ ਸਹਿਰ ਦੇਣ ਵਾਲੀ ਆਵਾਜ਼ ਨਹੀਂ ਉੱਠ ਰਹੀ ਇਸ ਕਰਕੇ ਅੱਜ ਕੋਈ ਸਹਿਰ ਦਿਓ ਅਸੀਂ ਆਪਣੀ ਜ਼ਮਤਾਂ ਦੇ ਨਾਮ ਬੈਨਾਂ ਨੂੰ ਵੱਡੀ ਗੱਲੀ ਨਹੀਂ ਕਰਦਾ ਕਿ ਸਾਡੇ ਕੋਈ ਉਹ ਹੈ ਪਰ ਇੱਕ ਆਪਣੀ ਜਾਨ ਲੈ ਕੇ ਕੁਝ ਲੋਕ ਅਸੀਂ ਜਿਹੜੇ ਤਲਾਈ ਹੋਏ ਹੈ ਜਿਹੜੇ ਹੁਸ਼ਤੋਂ ਕੇ ਅੱਗੇ ਲੱਗਾਗੇ ਪਿੱਛੇ ਵੀ ਇਸ ਕਰਕੇ ਮਿਹਰਬਾਨੀ ਤੁਸੀਂ ਦੀ ਧੰਨਵਾਦ ਸਮਝਦਾ ਗਿਆ ਇਹ ਗੱਲਾਂ ਬਾਤਾਂ ਦੇ ਵੀ ਬੜਾ ਬੜੀ ਅਮਨ ਹੋ ਗਿਆ ਪਾ ਕੇ ਚੱਲੀਏ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਕਮਜ਼ੋਰ ਠੱਗ ਮਡੇਰ ਰੋਕੜੇ ਆ ਗਿਆ ਕੋਈ ਤੁਹਾਡੇ ਪੰਜਾਬ ਦੇ ਲੋਕਾਂ ਨੂੰ ਵੱਡੇ ਆ ਫਿਰ ਮੈਂ ਆਪਣੀ ਗੱਲ ਕਰਾਂਗਾ ਕਿ ਅਸੀਂ ਪੰਜਾਬ ਨੂੰ ਤਾਂ ਹੀ ਸਾਡੇ ਸਭ ਦੇ ਸਾਹਦੇ ਹੈ ਸੈਕਟਰੋਂ ਤੋਂ ਉਪਰ ਕੋਈ ਇੰਟਰਵੈਨਸ਼ਨ ਸਾਡੇ ਆਪਾਂ ਹਜ਼ੂਰੀਂ ਬੈਠੇ ਆ ਇਸ ਤੋਂ ਵੱਡਾ ਕੋਈ ਗੱਲ ਸਾਹਿਬ ਨਹੀਂ ਸੈਕਟਰੋਂ ਕੋਈ ਗੱਲ ਸਾਹਿਬ ਨਹੀਂ ਬਸ ਤਾਂ ਸਭ ਨੇ ਆਪਣੇ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਤਾਂ ਹੀ ਸਾਡੀ ਜੜੀ ਗਈ ਹੈ बच्चे का ਸਾਡੇ ਨੱਜਾ ਨਾ ਮਾਰੇ ਕੋ ਸਾਹਮਣੇ ਦੱਸਦੇ ਆ ਧਰਤੀ ਥੋੜੀ ਯੂਰੀਆ ਨਾ ਮਾਰੀ ਹੋਈ ਬੋਲਦੀ ਨਹੀਂ ਉਹ ਟੀਕਾ ਨਹੀਂ ਮਾਰਦਦੀ ਅਜ ਯੂਰੀਆ ਨਾ ਹੋਵੇ ਤੁਹਾਡੇ ਕੋਲ ਫਸਲ ਨਹੀਂ ਹੁੰਦੀ ਫਸਲਾਂ ਨਸਲਾਂ ਬਰਬਾਦ ਹੋ ਗਈਆਂ ਬੱਚੇ ਥੋੜੇ ਅਗਲੀ ਪੀੜ੍ਹੀ ਨੂੰ ਕੌਮ ਦੇ ਸਮਰਥ ਨਹੀਂ ਕਰੇ ਇੱਕ ਦਿਨ ਦੀ ਕੋਈ ਦਰਤ ਹੋਵੇ ਤੇ ਮੈਂ ਫੋਨ ਦੇ ਵੀ ਮੇਰੇ ਤੇ ਸਵਾਲ ਕੀਤਾ ਜਾ ਸਕਦਾ ਹੁਣ ਵੀ ਕੀਤਾ ਜਾ ਸਕਦਾ ਹੈ ਤੁਹਾ ਆਪਣਾ ਜਗੀਏ ਸਾਡੇ ਕੋਲ ਬਚਾਉਣ ਨੂੰ ਗੋਣ ਨੂੰ ਕੁਝ ਨਹੀਂ ਹੋਣ ਬਚਿਆ ਇਸ ਤੋਂ ਥੱਲੇ ਅਸੀਂ ਕਿਹੜੀ ਹਮੱਤਾ ਜਿਹੜੀ ਨਸਲ ਤੇ ਫਸਲ ਦੀ ਗੱਲ ਕਰਦੇ ਜੇ ਤੁਹਾਡੀ ਅਗਲੀ ਬਣੀ ਤੁਹਾਡੀ ਬੱਚੇ ਪੈਦਾ ਕਰਦੀ ਹਮੱਤਾ ਦੀ ਰੱਖਦੀ ਤਾਂ ਹੋਰ ਅਸੀਂ ਕਿਹੜੀ ਗਨੇ ਆ ਹੋਰ ਕਿਹੜਾ ਨੁਸਾਨ ਚਾਹੁੰਦੇ ਅਸੀਂ ਹੋਵੇ ਇਸ ਦਿਨ ਨੂੰ ਇਹਨਾਂ ਜਗਮਾਂ ਨੂੰ ਜਿਹੜੇ ਅੱਜ ਤੋਂ 30 ਸਾਲ ਪਹਿਲਾਂ 20 ਸਾਲ ਪਹਿਲਾਂ ਦਿੱਤੇ ਗਏ ਐ ਇਹਨਾਂ ਨੂੰ ਵੀ ਆਪਾਂ ਅੱਗੇ ਰੱਖੀਏ ਜਿਹੜੇ ਅੱਜ ਦਿੱਤੇ ਜਾ ਰਹੇ ਆ ਉਹਨਾਂ ਦਾ ਵੀ ਧਿਆਨ ਰੱਖੀਏ ਅੱਜ ਤੁਹਾਡੇ ਕੋਲ ਉਹ ਲੋਕ ਜਿਹਦੇ ਬੱਚੇ ਥੋੜੇ ਨੇ ਜਿਨ੍ਹਾਂ ਨੂੰ ਸਹੀ ਸਿੱਖਿਆ ਦੇ ਕੇ ਕੁਝ ਜਣਾ ਦੇ ਦਿੱਤਾ ਸੀ ਸਿੱਧਾ ਜਦੋਂ ਅੱਗੇ ਬਾਹਰ ਵੇਚ ਰਹੇ ਆ ਇਹਦੇ ਨਸ਼ਾ ਦੇ ਮਾਰੇ ਪਈਆਂ ਗੈਂਗਸਟਰ ਬਣਾ ਕੇ ਦੁਬਾਰਾ ਫੇਰ ਮੁਕਾਬਲੇ ਪਾਉਣੇ ਸ਼ੁਰੂ ਕਰ ਦਿੰਦੇ ਆ ਇਹ ਉੱਪਰ ਕੋਈ ਘੱਟ ਕਰਨਾ ਨਹੀਂ ਹੈ ਇਹ ਉਸ ਕਾਇਦੇ ਨੂੰ ਘੱਟ ਨਹੀਂ ਹੈ ਜਿਹੜੇ ਸਾਹਮਣੇ ਕੀਤਾ ਜਾ ਰਿਹਾ ਆ ਅੱਜ ਜਿਹੜਾ ਬੜਾ ਉਹ ਕਹਵਾ ਸਰਦਾਰ ਤੁਸੀਂ ਜੀ Minister ਚੁਣਿਆ ਨਾ ਸ਼ੁਕਰਾਂ ਤੇ ਰਾਜ ਦਾ ਬਣਾ ਲਈ ਇਹ ਐਡਵਰਟਾਈਜ਼ਮੈਂਟ ਦੇ ਰਿਹਾ ਹੈ BJP ਦਾ ਕਰਕੇ ਕਿ ਐਲੀਮੀਨੇਟਰ ਉਹ ਜੀ ਸਾਹਿਬ ਸੋਲ ਰਹੇ ਹੋਣਗੇ ਉਹ ਐਲੀਮੀਨੇਟਰ ਕਿਹਾ ਗਿਆ ਨਹੀਂ ਵੀ ਮੈਂ ਜਿਹੜਾ ਹੈਗਾ ਤਵਾ ਦਾ ਖੰਡੂ ਵਰਤੋਂ ਤੇ ਨਾਮ ਜਿਹੜੇ ਨੌਨ ਮਾਰ ਕਿ ਐਕਸਪਲਾਈ ਬੜਾਈ ਕਿਹਨੇ ਕਰਨ ਸਿਸਟਮ ਨੇ ਭਾਈ ਤੁਸੀਂ ਬੜਾਈ ਸਰਕਾਰਾਂ ਨੇ ਬੜਾਈ ਅੱਜ ਤੁਸੀਂ ਉਹਨਾਂ ਨੂੰ ਜਿਹੜਾ ਜੀ ਟ੍ਰੀਟਮੈਂਟ ਦੇ ਰਹੇ ਹੋ ਉਹਦਾ ਨਾ ਡਾਇਲਾ ਕੋਲਾ ਨਾਲ ਵਾਤਾ ਦਾ ਕਿੜੇ ਹਲਾ ਉਹ ਤੋਂ ਬੜੇ ਸੀ ਉਦੋਂ ਵੀ ਕਰਾਂਜ ਵੜਗੇ ਮੋਤਾ ਸਾਹਿਬ ਦੱਸ ਕੀ ਗਏ ਆ ਹੁੱਕ ਨਹੀਂ ਸੀ ਦਾ ਕਰਾਂਜ ਵੜਨ ਦਾ ਜਿਹੜੇ ਬਾਦ ਸੀ ਦਾ ਸ਼ਤਰਖੇ ਦੇਸ ਅੱਜ ਵੀ ਦੋਧਨ ਘਟਨਾਵਾਂ ਬਣਾਉਦੇ ਦੇ ਵਿੱਚ ਬੜਿਆ ਉਹ ਮੁੰਡਾ ਜਿਹੜਾ ਹੈਗਾ ਉਹ ਨੂੰ ਘਰੋਂ ਕੱਢਿਆ ਹੋਇਆ ਦੂਜੇ ਦੇ ਘੁੱਡਾ ਪਰਦਾ ਦੇ ਕੇ ਦਰਦ ਨਾਲ ਕਰੀਆ ਉਹ ਇੰਨੀਆਂ ਕਿਹਾਵਾਂ ਜਿਹਾ ਆਪਾਂ ਗੱਲ ਕਰੀਏ ਜਿਹੜੀਆਂ ਦਿੱਲੀ ਵਿੱਚ ਹੁਣ ਤੇ ਚੱਲ ਰਹੀਆਂ ਅਸੀਂ ਤਾਂ ਆਪਣੀ ਸਵਤੰਤਰਤਾ ਉੱਤੇ ਲੱਗੇ ਹੋਏ ਆਂ ਮੈਂ ਬੇਨਤੀ ਕਰਦਾ ਹੈ ਕਿ ਅੱਜ ਜਿਹੜਾ ਹੈਗਾ ਦਿਨ ਇਸ ਨੂੰ ਅਜਾਈ ਨਾ ਯਾਦ ਦਿੱਤਾ ਜਾਵੇ ਕੋਈ ਨਾ ਰੁਕ ਬੈਠੋ ਪੰਜ ਪੈਰਾਂ ਦੀ ਬੇਤੀ ਹੈ ਕਿ ਕੱਟੋ ਪਰ ਜਿਹੜੀ ਇਹਨਾਂ ਦੀ ਯਾਦਾਂ ਇੱਕ ਦਿਨ ਉਹ ਕਿਉਂ ਕਿ ਜਦੋਂ ਵਾਲਾ ਤੇ ਕੀ ਦੀਏ ਸਰਕਾਰ ਦੀ ਗੱਲ ਕੋਈ ਪੱਕਾ ਮੋਰਚਾ ਜੋ ਵੀ ਤੁਸੀਂ ਉਹ ਪੜਾਉਂਗੇ ਉਸ ਤੋਂ ਮੇਰਾ ਗੱਲ ਨਹੀਂ ਪੰਢੀ ਸੜਕ ਦੇ ਉੱਤੇ ਮੈਂ ਬਹਿਣਾ ਹੈ ਗੱਲਾਂ ਨਾਲ ਕਦੇ ਕਦੇ ਕੱਖ ਹੋ ਕੇ ਕੁਝ ਨਹੀਂ ਹੋਣਾ ਤੇ ਇਸ ਕਰਕੇ ਜਿਸ ਤਰ੍ਹਾਂ ਕਿ ਇਹ ਵੀ ਫੈਸਲੇ ਲੈਣੇ ਆ ਤੁਸੀਂ ਬਹੁਤ ਸਬਰ ਸੂਰਜ ਵਾਲ ਲੋਕੋ ਅਸੀਂ ਜਿੰਨੇ ਜੋਗੇ ਹਾਜ਼ਰ ਹੈ ਪਰ ਇਹ ਦਿਨ ਦੀ ਗੱਲ ਦੇ ਵਿਚਾਰਾ ਨਹੀਂ ਕੀਤਾ ਜਾਵੇ ਕਿ ਬਿਲਕੁਲ ਜਿਹੜੇ ਆ ਗਿਆ ਕਿ ਕਿੰਨੇ ਕੁ ਪ੍ਰੇਫਰ ਦੇ ਅੱਜ ਇਲੈਕਸ਼ਨ ਵਾਲੀ ਇੰਸਟਿਟਿਊਸ਼ਨ ਦੇ ਵਿੱਚ ਇਹਨਾਂ ਨੂੰ ਇਹਦਾ ਹੈਗਾ ਸਵਾਲ ਕੀ ਤੇਰਾ ਇਕੋ ਨਾਲ ਦੀ ਡੀ ਵੀ ਰੰਦਾ ਪੂਰੀ ਅਗਵਾਈ ਅੱਗੇ ਚੱਲ ਕੇ ਕੀਤੀ ਜਾਵੇ ਮੈਂ ਅਸੀਂ ਜਿਹੜੇ ਲੋਕ ਰਹਿੰਦੇ ਹਾਂ ਅਸੀਂ ਅੱਗੇ ਰਹਿਣ ਨੂੰ ਯਾਰ ਹੈ ਬਾਕੀ ਕੋਈ ਜੜੀ ਰਹੀ ਹੈ ਅਗਵਾਈ ਦੀ ਸੀ ਬਿਲਕੁਲ ਮੜੀ ਕਰਾਂਗੇ ਔਰ ਵੀ ਰੱਖਾਂਗੇ ਕਿ ਆਜੂ ਵੇਖੋ ਇਹ ਜਿਹੜਾ ਮੈਂ ਖਲਾਉਗਾ ਜਿਹੜਾ ਪੰਜਾਬ ਦੇ ਜਿਹੜਾ ਉੱਧਰੇ ਪੰਜਾਬ ਦੇ ਹਰ ਦੇ ਵਿਜੋਗ ਬਹੁਤ ਬਹੁਤ ਮਿਹਰਬਾਨੀ ਬੈਕ ਜੀ ਦਾ ਖਾਲਸਾ ਬੈਕ ਜੀ